ਕਹਿੰਦੇ ਜੇ ਪਰਮਾਤਮਾ ਵਾਹਿਗੁਰੂ ਦਾ ਹੁਕਮ ਹੋਵੇ ਤਾਂ ਲੰਗੜੇ ਅਤੇ ਅੰਨੇ ਬੋਲੇ ਨੂੰ ਵੀ ਉਹ ਆਪਣੇ ਦਰ ਦੇ ਉੱਤੇ ਬੁਲਾ ਲੈਂਦਾ ਹੈ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿੱਥੇ ਅਠਾਨਵੇਂ ਸਾਲਾਂ ਦੀ ਬਜ਼ੁਰਗ ਮਾਤਾ ਸ੍ਰੀ ਹੇਮਕੁੰਟ ਸਾਹਿਬ ਵਿਖੇ ਦਰਸ਼ਨ ਦੀਦਾਰ ਦੇ ਲਈ ਪਹੁੰਚੀ, ਜਿੱਥੇ ਵਾਹਿਗੁਰੂ ਪਰਮਾਤਮਾ ਦਾ ਹੁਕਮ ਹੋਇਆ ਤਾਂ ਇਹ ਇਸ ਹਾਲਤ ਦੇ ਵਿੱਚ ਵੀ ਸ੍ਰੀ ਹੇਮਕੁੰਟ ਸਾਹਿਬ ਵਿਖੇ ਦਰਸ਼ਨ ਕਰਕੇ ਥਕਾਵਟ ਮਹਿਸੂਸ ਨਹੀਂ ਕੀਤੀ।
ਪਰ ਆਹ ਵੇਖੋ, ਅਠਾਨਵੇਂ ਸਾਲ ਦੀ ਮਾਤਾ ਜੀ ਜੋ ਕਿ ਹੇਮਕੁੰਟ ਸਾਹਿਬ ਪਹੁੰਚੀ ਹੋਈ ਹੈ, ਤੁਹਾਡੇ ਸਾਹਮਣੇ ਖੜੇ ਹੈ।
ਸੋਨੇਹਾ।
ਸਤਿ ਸ੍ਰੀ ਅਕਾਲ। ਇਹਨਾਂ ਦੀ ਛੇਵੀਂ ਯਾਤਰਾ ਹੈ ਤੇ ਅਜੇ ਵੀ ਇਹ ਕਹਿ ਰਹੇ ਹੈ ਮੈਂ ਥੱਕੀ ਨਹੀਂ, ਤੇ ਅਜੇ ਵੀ ਨਹੀਂ ਥੱਕੀ, ਅਜੇ ਵੀ ਮੇਰੀ ਮਨਸ਼ਾ ਹੈ ਵੀ ਜਦ ਤੱਕ ਆਇਆ ਜਾਂਦਾ ਮਹਾਰਾਜ ਜਾ ਰਹੇ ਨੇ, ਆ ਜਾਏ, ਆਉਣਾ ਚਾਹੀਦਾ ਹੈ।
ਆਉਣਾ ਚਾਹੀਦਾ।
ਪਰ
ਅੱਜ ਕਦੇ ਨਹੀਂ ਬੋਲਣਾ ਚਾਹੀਦਾ ਕਿ ਉੱਥੇ ਇੱਥੇ ਤਾਂ ਹਮੇਸ਼ਾ
ਹਾਂ, ਅੱਲਾ ਕੀ ਤਰਫੋਂ। ਅੱਛਾ, ਹਾਂ ਮਾਤਾ ਜੀ ਬੋਲੋ।
ਇੱਥੇ ਤਾਂ ਹਮੇਸ਼ਾ ਆਉਣਾ ਚਾਹੀਦਾ। ਇੱਥੇ ਇੰਨੀ ਤਪੱਸਿਆ ਕੀਤੀ ਹੈ ਤਾਂ ਅਸੀਂ ਕੌਣ ਆ? ਅਸੀਂ ਤਾਂ ਕੁਝ ਵੀ ਨਹੀਂ ਹੈਗੇ। ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ।
ਇਹ ਹੈ ਭਰੋਸਾ।
ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ?
ਮਹਾਰਾਜ ਤੇ ਭਰੋਸਾ ਰੱਖ ਕੇ ਆਓਗੇ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ।
ਮਹਾਰਾਜ ਤੇ ਭਰੋਸਾ ਮੈਂ ਤਾਂ ਹਮੇਸ਼ਾ ਹਾਂ, ਮੈਂ ਤਾਂ ਜਦ ਤੱਕ ਜਿਉਣੀ ਆ ਉਦੋਂ ਤੱਕ ਨਹੀਂ ਆਉਂਗੀ।
ਮਹਾਰਾਜ ਅੱਗੇ ਹੋ ਕੇ ਤੁਹਾਨੂੰ ਲੈ ਕੇ ਆਉਣਗੇ। ਬਿਲਕੁਲ, ਦੇਖੋ ਇਹ ਦ੍ਰਿੜ ਨਿਸ਼ਚਾ ਹੈ ਤੇ ਇਹ ਵਿਸ਼ਵਾਸ ਹੈ ਮਹਾਰਾਜ ਦੇ ਉੱਪਰ, ਤੇ ਇਹੀ ਵਿਸ਼ਵਾਸ ਹਰ ਇੱਕ ਸਿੰਘ ਦਾ ਹੋਣਾ ਚਾਹੀਦਾ ਵੀ ਆਪਣੇ ਗੁਰੂ ਦੇ ਮਿਲਣ ਦੀ ਤਾਂਘ ਹੋਣੀ ਚਾਹੀਦੀ ਹੈ।
ਮੈਂ ਕਹਿੰਦੀ ਹਾਂ,
ਕਿਸੇ ਵੀ ਤਰ੍ਹਾਂ ਦੀ ਦਿੱਕਤ ਨੂੰ ਤਾਂ ਪਰੇਸ਼ਾਨੀ ਨੂੰ ਦੇਖੋ ਹੀ ਨਾ ਕਿ ਸਾਨੂੰ ਦਿੱਕਤ ਜਾਂ ਕੋਈ ਪਰੇਸ਼ਾਨੀ ਹੈਗੀ ਹੈ।
ਮੈਂ ਤਾਂ ਜਦ ਬਸ।
ਸਾਨੂੰ ਨਾ ਕੋਈ ਦਿੱਕਤ ਨਾ ਪਰੇਸ਼ਾਨੀ ਹੈ। ਮਹਾਰਾਜ ਆਪ ਅੰਗ ਸੰਗ ਹੋ ਕੇ ਆਪ ਇਸ ਜਗ੍ਹਾ ਤੇ ਲੈ ਕੇ ਆਉਂਦੇ ਹੈ ਤੇ ਮਹਾਰਾਜ।